ਹੈਲੋ ਫਰੈਂਡ, ਮੈਂ ਭਾਈ Kirna bathinda ਤੇ ਆ ਭੈਣ ਆਈ ਆ ਆਪਾਂ ਨੂੰ ਵਿਚਾਰੀ ਮਿਲਣ ਵਾਸਤੇ, ਕੁੜੀ ਕਲਾਕਾਰ ਨਹੀਂ ਆਏ। ਇਹਨਾਂ ਦਾ ਨਾਮ ਹੈਗਾ ਗਾ ਮਹਿਕਦੀਪ, ਮਹਿਕਪ੍ਰੀਤ ਦਿਓਲ।
ਮਹਿਕਪ੍ਰੀਤ ਦਿਓਲ।
ਤੇ ਬਹੁਤ ਹੀ ਵਧੀਆ ਭੈਣ ਦਾ ਗਾਣਾ ਆਇਆ ਜੀ, ਮੈਂ ਹੁਣੇ ਹੁਣੇ ਰੀਲ ਬਣਾਈ ਆ ਉਹਦੇ ਤੇ, ਤੇ ਭੈਣ ਦੀ ਆਵਾਜ਼ ਵੀ ਬਹੁਤ ਸੋਹਣੀ ਹੈਗੀ ਤੇ ਆਪਾਂ ਨੂੰ ਮਿਲਣ ਆਈ ਹੈ। ਦੇਖੋ ਫਰੈਂਡ, ਤੇ ਮੇਰੇ ਵਾਸਤੇ ਲਿਆਈ ਹੈ ਰਸਗੁੱਲੇ ਤੇ ਚੁੰਮ ਚੁੰਮ। ਚੁੰਮ ਚੁੰਮ ਮੈਂ ਪਹਿਲਾਂ ਖਾ ਗਈ। ਇਹਨਾਂ ਨੂੰ ਪਤਾ ਸੀ ਵੀ ਭੈਣ ਦੀ ਚੁੰਮ ਚੁੰਮ ਨਾ ਫੇਵਰੇਟ ਆ Kirna ਦੀ। ਤੇ ਸਾਡਾ ਤੋਰੀ ਬਣਾ ਰਿਹਾ ਚਾਹ ਭੈਣ ਵਾਸਤੇ, ਕਿਉਂਕਿ ਭੈਣ ਨੇ ਵਿਚਾਰੀ ਨੇ ਜਾਣਾ। ਤੇ ਦੋ ਲਫ਼ਜ਼ ਭੈਣ ਦੇ ਮੂੰਹੋਂ ਸੁਣਦੇ ਆ ਵੀ ਇਹਨਾਂ ਦੇ Kirna bathinda ਬਾਰੇ ਕੀ ਵਿਚਾਰ ਨੇ।
ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੈਂ ਆ ਮਹਿਕਪ੍ਰੀਤ ਦਿਓਲ ਤੇ ਅੱਜ ਮੈਂ ਭੈਣ ਨੂੰ ਮਿਲਣ ਆਈ ਸੀ। Kirna bathinda ਨਾਮ ਸੁਣਿਆ ਸੀ, ਇਹਨਾਂ ਦੇ ਵੀਡੀਓ ਬਹੁਤ ਸੋਹਣੀਆਂ ਹੁੰਦੀਆਂ ਨੇ ਤੇ ਬਲੌਗ ਵੀ ਬਹੁਤ ਘੈਂਟ ਬਣਾਉਂਦੇ ਆ। ਤੇ ਅੱਜ ਜਿਹੜੇ ਕਹਿੰਦੇ ਆ ਉਹਨਾਂ ਫੇਸ ਟੂ ਫੇਸ ਮਿਲ ਕੇ ਇਹਨਾਂ ਨਾਲ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਮੈਨੂੰ ਇਹਨਾਂ ਨਾਲ ਮਿਲ ਕੇ।
ਮੇਰੀ ਕੁੜੀ ਫਰੈਂਡ ਇਹਨਾਂ ਨਾਲ ਘੁਲ ਮਿਲ ਗਈ, ਕਿਉਂਕਿ ਮੇਰੀ ਕੁੜੀ ਆ ਜਿਹੜੀ ਜਮਾ ਇਹਦੇ ਵਰਗੀ ਆ ਭਰਾਵਾ, ਗੋਰੀ ਚਿੱਟੀ ਹੈ, ਤੇ ਉਹ ਲੱਗਦੀ ਨਹੀਂ ਵੀ Kirna ਦੀ ਕੁੜੀ ਆ, ਐਂ ਲੱਗਦੀ ਆ ਵੀ ਜਿਵੇਂ ਇਹਨਾਂ ਦੀ ਹੁੰਦੀ ਆ। ਤੇ ਕੁੜੀ ਵੀ ਮੇਰੀ ਤਿਆਰ ਆ ਇਹਨਾਂ ਨਾਲ ਜਾਣ ਨੂੰ। ਜਾਓਗੀ ਮੰਮੀ? ਤੇ ਕੁੜੀ ਆਪਣੀ ਇਹਨਾਂ ਦੀ ਹੋ ਗਈ ਜੀ, ਤੇ ਆਪਾਂ ਲਿਖ ਲਿਖਾ ਕਰ ਦੇਣਾ ਇਹਨਾਂ ਨੂੰ ਪੱਕਾ, ਅੰਗੂਠੇ ਲਾ ਦੇਣੇ ਆ ਮੈਂ, ਕੁੜੀ ਇਹਨਾਂ ਦੀ ਹੋ ਗਈ।
ਚੱਲੇਂਗੀ ਨਾ ਮੇਰੇ ਨਾਲ? ਨਹੀਂ, ਅੰਗੂਠਾ ਨਹੀਂ, ਪੰਜਾ ਲਵਾਵਾਂਗੇ ਅਸੀਂ ਇਹਨਾਂ ਤੋਂ, ਪੰਜਾ ਲਵਾ ਕੇ ਲੈ ਜਾਵਾਂਗੇ।
ਤੇ ਕੋਈ ਗੱਲ ਨਹੀਂ, ਆਪਾਂ ਪੰਜਾ ਲਾ ਕੇ ਦੇ ਦਾਂਗੇ ਜੀ। ਤੇ ਮੈਂ ਵੀ ਚੱਲ ਜਾ ਆਇਆ ਕਰੂੰਗੀ ਮਿਲਣ ਵਾਸਤੇ। ਤੇ ਲਾ ਲਾਇਆ ਤੂੰ
ਇਹ ਤਾਂ ਬਾਜੀ ਪਲਟ ਗਈ, ਇਹ ਤਾਂ ਬਾਜੀ ਪਲਟ ਗਈ,
ਇਹਦਾ ਪੰਜਾ ਉਲਟ ਪੈ ਗਿਆ ਜੀ।
ਇਹ ਵਾਪਸ ਹੀ ਵਗ ਗਿਆ ਪੰਜਾ।
ਆ ਅਸੀਂ ਸ਼ੁਕਰ ਆ ਸਾਨੂੰ ਪਹਿਲਾਂ ਹੀ ਪਤਾ ਲੱਗ ਗਿਆ, ਇਹਦਾ ਪੰਜਾ ਸਾਡੇ ਤੋਂ ਉਲਟ ਪੈ ਗਿਆ ਸੀਗਾ। ਤੇ ਬਾਕੀ ਵਧੀਆ ਲੱਗਿਆ ਭੈਣ ਨੂੰ ਮਿਲ ਕੇ। ਭੈਣ ਨੂੰ ਮੈਨੂੰ ਲੱਗਦਾ ਮੇਰੇ ਕੋਲੇ ਆਈ ਨੂੰ ਹੋ ਗਏ ਹੋਣਗੇ ਘੰਟਾ ਡੇਢ ਘੰਟਾ। ਤੇ ਤੋਰੀ ਚਾਹ ਬਣਾ ਕੇ ਲਿਆਉਂਦਾ ਸਾਡਾ, ਜਾ ਜਾ ਦਿਖਾ, ਚਾਹ ਦਿਖਾ ਦੇ ਜੀ ਫਰੈਂਡ। ਤੇ ਸਾਡਾ ਬੱਬੂ ਸੇਠ ਬਣਾ ਰਿਹਾ ਚਾਹ ਭੈਣ ਵਾਸਤੇ। ਤੇ ਉਹ ਵਿਚਾਰੀ ਚੱਲੀ ਸੀਗੀ, ਅਸੀਂ ਆਖਿਆ ਭਾਈ ਚਾਹ ਪਾਣੀ ਪੀ ਕੇ ਜਾਈ। ਤੇ ਉਹ ਕਹਿੰਦੀ ਸੀ ਮੈਂ ਆਪੇ ਬਣਾ ਲੈਂਦੀ ਚਾਹ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਨਹੀਂ ਨਹੀਂ, ਆਪਣਾ ਹੈਗਾ ਵੇਟਰ ਮੁੰਡਾ ਚਾਹ ਬਣਾਉਣ ਵਾਸਤੇ। ਤੇ ਦੇਖੋ ਚਾਹ ਬਣੀ ਜਾਂਦੀ ਹੈ। ਚਾਹ ਆਪਣੀ ਹੈਗੀ ਹੈ ਕੁੱਡਰ ਦੇ ਪੋਚੇ ਵਰਗੀ ਜੀ। ਪਹਿਲੀ ਘੁੱਟ ਪੀਊਗੀ ਕੁੜੀ ਤੇ ਗਿੱਟੇ 'ਚ ਵੱਜੂਗੀ ਉਹਦੇ, ਤੇ ਵਧੀਆ ਉਹਦੇ ਪਹੁੰਚ ਜੂ ਘਰੇ, ਵਧੀਆ ਸਹੀ ਸਲਾਮਤ ਆਪਦੇ ਘਰੇ ਪਹੁੰਚ ਜੂਗੀ ਵਿਚਾਰੀ। ਤੇ ਚਾਹ ਤੁਹਾਨੂੰ ਪਤਾ ਹੀ ਆ, ਆਪਾਂ ਘੈਂਟ ਹੀ ਬਣਾ ਕੇ ਪੀਂਦੇ ਆ ਫਰੈਂਡ। ਬੋਲੋ ਤੋਰੀ ਜੀ ਕੁਛ।
ਹਾਂਜੀ।
ਤੋ ਤੇਰੇ ਸੱਚ ਮਲੇਸ਼ ਵਾਲੀ ਬਾਰੇ ਕੀ ਹਾਂ ਦੱਸ, ਕੀ ਸੁਨੇਹਾ ਲਾਇਆ ਸੀ ਉਹਨੇ?
ਕਿਹੜੀ ਮਲੇਸ਼ੀਆ?
ਉਹ ਆਂਟੀ ਤੇਰੀ ਰਾਈਸ ਕੁੱਕਰ ਵਾਲੀ।
ਉਹ ਗੱਲ ਫੋਨ ਕਰੂਗੀ ਆਂਟੀ ਤੇ।
ਅੱਛਾ,
ਹਾਂ ਵੀ ਆ ਦਿੱਲੀ ਵਾਲੀ ਆਂਟੀ, ਸਤਿ ਸ੍ਰੀ ਅਕਾਲ।
ਹਾਂ, ਬੋਲ।
ਨਵਦੀਪ ਕੌਰ ਜੀ, ਸਤਿ ਸ੍ਰੀ ਅਕਾਲ।
ਤੇ ਅਨੀਤਾ ਜੀ।
ਨੀਤਾ ਆਂਟੀ ਜੀ, ਸਤਿ ਸ੍ਰੀ ਅਕਾਲ। Good morning, good evening. ਦੱਸੋ ਸਾਰੇ ਕਿਵੇਂ ਹੋ ਤੁਸੀਂ?
ਕੀ ਹਾਲ ਚਾਲ ਦੋਸਤੋ?
ਹਾਂ।
ਕੀ ਹਾਲ ਚਾਲ ਦੋਸਤੋ?
ਆਏ ਥੋੜੀ ਹੁੰਦਾ। ਹਾਂਜੀ ਜੀ।
ਕੀ ਹਾਲ?
ਹਾਂਜੀ ਜੀ, ਕੀ ਹਾਲ ਚਾਲ ਦੋਸਤੋ, ਐਂ ਕਹਿੰਦਾ ਕਿ ਹਾਂ, ਐਂ ਕਹਿੰਦਾ ਹੁੰਦਾ।
ਬਹੁਤ ਇੱਕ ਕੁੜੀ ਵਾਲਾ ਤਾਂ ਇੱਕ ਨਾ ਉਹ ਕੁੜੀ ਆ, ਕਹਿੰਦੀ ਲਵ you ਤੋਰੀ ਮੂੰਹ।
ਹਾਏ ਤੇ ਭੈਣੋ, ਤੁਹਾਡਾ ਭਰਾ ਇਹ, ਲਵ you ਲੁਵ you ਨਾ ਕਿਹਾ ਕਰੋ।
ਹੈਲੋ, ਸਾਰਿਆਂ ਨੂੰ ਮੈਂ ਕਿ
ਤੁਹਾਡਾ ਭਰਾ ਆੜੀਏ, ਤੁਸੀਂ ਲਵ you ਲੁਵ you ਨਾ ਕਿਹਾ ਕਰ ਕਿਸੇ ਨੂੰ। ਆਹੋ, ਮੈਨੂੰ ਨੀ ਸਿਸਟਮ ਇਹ ਚੰਗਾ ਜਿਹਾ ਲੱਗਦਾ। ਤੇ ਉਹ ਦੇਖੋ ਸਾਡੀ ਗੁੜੀਆ ਉਹਨਾਂ ਨਾਲ ਘੁਲੀ ਮਿਲੀ ਪਈ ਆ।
ਨਹੀਂ ਲੱਗਦੀ ਯਾਰ, ਤੈਨੂੰ ਪਤਾ ਹੀ ਨਹੀਂ ਸੀਗਾ।
ਕਲਾਸ ਪਾ ਜਾ।
ਉਹ ਕੱਪ 'ਚ ਪਾਲਾ।
ਆਹ ਦੇਖ, ਮੈਂ ਲਾ ਕੇ ਦੇਵਾਂ ਇਹ ਏਦਾਂ।
ਪਾਲਾ, ਕੋਈ ਨਾ, ਜਾ ਚ ਮਰਜ਼ੀ ਪਾਲਾ, ਆਪਣੇ ਘਰ ਦੀ ਗੱਲ ਆ।
ਇਹ ਕਹਿੰਦੀ ਬਸੂਆ ਨਹੀਂ ਲੱਗਦਾ, ਮੈਂ ਕਿਵੇਂ ਲੱਗਦੀ ਲੈ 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 ਫੜ, ਉੱਥੇ ਲੱਗਦਾ ਫੜ ਤਾਂ ਸਹੀ। ਆਹ ਦੇਖ, ਲੱਗ ਗਿਆ। ਮੈਂ ਤਾਂ ਹੁਣ ਤੈਨੂੰ ਨਾ ਆ ਡਾਇਮੰਡ ਦਾ ਦੇਤਾ, ਠੀਕ ਹੈ? ਸੋਹਣਾ ਜਿਹਾ ਦੇਖੋ।
ਆਦੀ ਫੇਰ ਆ ਗਿਆ।
ਮੇਰਾ ਉਹ ਮੈਂ ਤਾਂ ਇੱਕ ਨਾਮ ਬਣਾਉਂਦੀ ਸੀ, ਮੈਂ ਕਿਹਾ ਮੇਰਾ।
ਹਾਂ, ਤੇ ਟੀਵੀ ਸਾਡਾ ਅੱਜ ਚੱਲ ਗਿਆ ਫਰੈਂਡ। ਕਿੰਨੇ ਦਿਨ ਹੋ ਗਏ ਸੀਗੇ ਟੀਵੀ ਨਹੀਂ ਚੱਲਦਾ ਸੀਗਾ। ਅੱਜ ਉਹ ਆਏ ਸੀਗੇ ਮੁੰਡੇ ਤੇ ਕਰ ਗਏ ਸਹੀ। ਤੇ ਆ ਵਾਈਫਾਈ ਦੀਆਂ ਸਾਨੂੰ ਵਧਾਈਆਂ ਵਧੂਈਆਂ ਦਿਓ ਤੁਸੀਂ ਚੰਗੀਆਂ। ਊਂ ਤਾਂ ਵੈਸੇ ਤਾਂ ਤੁਸੀਂ ਬਹੁਤ ਦਿੱਤੀਆਂ, ਪਰ ਇੱਕ ਵਾਰੀ ਹੋਰ ਦੇ ਦਿਓ।
ਬਹੁਤ ਪਿਆਰ ਦਿੱਤਾ, ਬਹੁਤ ਪਿਆਰ ਦਿੱਤਾ।
ਵਾਈ ਹਾਈ ਕੀ ਕਹਿੰਦੇ ਹੁੰਦੇ ਆ ਇਹਨੂੰ, ਇਹਦਾ ਸਾਨੂੰ ਬਹੁਤ ਪਿਆਰ ਦਿੱਤਾ ਤੁਸੀਂ YouTube ਤੇ, ਤੇ ਥੋੜਾ ਜਿਹਾ ਹੋਰ ਪਿਆਰ ਦਿਓ, ਬਹੁਤ ਲੋੜ ਆ ਤੁਹਾਡੇ ਪਿਆਰ ਦੀ ਮੈਨੂੰ। ਉਹ ਦੇਖੋ, ਮੇਰੀ ਗੁੱਲੂ ਨੂੰ ਤਾਂ ਪਿਆਰ ਮਿਲ ਗਿਆ।
ਮੈਨੂੰ ਵਾਧੂ ਮਿਲ ਗਿਆ।
ਹਾਂਜੀ, ਬਣ ਗਈ।
ਯੈਸ,
ਬੂ ਆ ਜਿਹੜੇ ਗਲਾਸਾਂ 'ਚ ਚਾਹ।
ਦੇਸੀ ਸਟਾਈਲ ਚ।
ਤੇ ਜਦੋਂ ਇੰਨੇ ਕੱਪ, ਜਦੋਂ ਆਪਾਂ ਨੂੰ ਕੋਈ ਗਿਫਟ ਦੇ ਕੇ ਗਈ ਹੈ ਕੁੱਕੀ ਵਿਚਾਰੀ, ਤੇ ਉਹ ਕੱਪ
ਆ ਗਲਾਸ ਚ ਪਾ ਲੈਣਾ, ਕੱਪਾਂ ਚ ਪਾ ਲੈਣਾ।
ਹਾਂ, ਤੇ ਫਿਰ ਉਹ ਕੱਪ ਕੀ ਕਰਨੇ ਆ? ਫਿਰ ਕੁੱਕੀ ਦੇ ਕੱਪ ਕਦੋਂ ਆਪਣੇ ਕੰਮ ਆਉਣਗੇ?
ਕੁੱਕੂ ਆਂਟੀ ਜੀ, ਸਤਿ ਸ੍ਰੀ ਅਕਾਲ।
ਹਾਏ।
ਕੱਲੇ ਕੱਲੇ ਆਲੂ ਵਾਲੇ ਪਰੌਂਠੇ ਖਾ ਗਏ।
ਉਹ ਤਾਂ ਆਪਾਂ ਜਾ ਵੜਾਂਗੇ ਇੱਥੇ ਪਾਵਰਸ ਰੋਡ ਤੇ ਆ, ਪਰਾਂ ਨੂੰ ਜਾ ਕੇ ਬੱਚਿਆਂ ਦਾ ਹਸਪਤਾਲ ਆ ਮੂਹਰੇ।
ਹਾਂ,
ਪਾਵਰਸ ਰੋਡ ਤੇ ਪਰਾਂ ਨੂੰ ਧੋਬੀਆਂ ਨੇ ਕੰਨੀ ਜਾ ਕੇ ਰਾਣਾ ਟੀਸੀਪੀ ਗੇਟ ਵੱਜਦਾ ਸ਼ਾਇਦ।
ਉੱਥੇ ਰਹਿੰਦੇ ਆ।
ਮੈਂ ਉੱਥੇ ਉਹਨਾਂ ਨੇ ਉਹ ਹੋਟਲ ਕੀਤਾ, ਉਹਨੇ ਰਮਨ ਨੇ ਕੀਤਾ ਵਿਚਾਰੀ ਨੇ। ਕੁੱਕੀ ਤਾਂ ਫਿਰ ਉੱਥੇ ਬਣਾ ਕੇ ਚੌਲ ਖਵਾ ਕੇ ਆਈ ਆ ਬਣਾ ਕੇ।
ਮਿੱਠੇ ਚੌਲ ਤਰੀ ਵਾਲੇ।
ਇੰਨਾ ਤਾਂ ਮੈਨੂੰ ਪਤਾ ਨਹੀਂ ਮਿੱਠੇ ਚੌਲ ਤਰੀ ਵਾਲਾ।
ਨਾ ਕਿਸੇ ਨੇ ਘੱਟ ਉਹ ਗਿੱਲੀ ਪਲੇਟ ਚ ਮਾਰੇਗੀ।
ਹਾਏ ਓ ਰੱਬਾ, ਇਹ ਤਾਂ ਬਾਹਲੀ ਹੁਣ ਸੇਵਾ ਇਹੀ ਕਰੂਗੀ।
ਲੈ ਫਿਰ ਕਰਕੇ ਆ ਬਾਹਰ ਤੇਰੀ ਆਂਟੀ ਨੂੰ।
ਦੀਦੀ ਆ ਇਹਦੀ।
ਖੋਲ ਫਿਰ ਖੋਲ।
ਦੇਖੋ ਫਰੈਂਡ, ਮੇਰੀ ਗੁੜੀਆ।
ਲੈ ਮੈਂ ਲੈ ਕੇ ਆਵਾਂ ਪਰੇ।
ਆ ਦੇਖੋ ਫਰੈਂਡ, ਆ ਲਿਆਈ ਹੈ ਮੇਰੇ ਵਾਸਤੇ। ਦੇਖ ਕਿੰਨੇ ਸੋਹਣੇ ਆ ਤੇ ਕਿੰਨੇ ਪਿਆਰੇ ਆ। ਵਿਚਾਰੀ ਚੁੰਮ ਚੁੰਮ ਲੈ ਕੇ ਆਈ ਹੈ ਫਰੈਂਡ, ਬਹੁਤ ਬਹੁਤ ਵਿਚਾਰੀ ਚੰਗੀ ਕੁੜੀ ਆ। ਤੇ ਇੰਸਟਾਗ੍ਰਾਮ ਤੇ ਉਹਨੇ ਨਾ, ਜ਼ਰੂਰ ਤੁਸੀਂ ਉਹਨੂੰ ਵਿਚਾਰੀ ਨੂੰ ਫੋਲੋ ਕਰਿਓ, ਠੀਕ ਆ? ਕਲਾਕਾਰਨੀ ਆ ਕੁੜੀ ਉਹ, ਤੇ ਉਹਨੇ ਪਤਾ ਨਹੀਂ ਕਿੱਥੇ ਵੇਖਿਆ ਹੋਣਾ।
ਮੇਰੀ ਵੀਡੀਓ ਬਣਾਈ, ਮੈਂ ਹੁਣ ਫੜਾਉਂਗਾ ਚਾਹ।
ਤੇ ਦੇਖੋ ਫਰੈਂਡ, ਜਿਹਨੇ ਜਿਹਨੇ ਖਾਣਾ, ਜਿਹਨੂੰ ਜਿਹਨੂੰ ਜਿਹੜੀ ਪਸੰਦ ਆ, ਉਹੀ ਚੀਜ਼ ਚੱਕਿਓ, ਠੀਕ ਆ?
ਸਰਵ ਕਰੂੰਗਾ ਮੈਂ।
ਤੇ ਜੂਠੀ ਨਹੀਂ ਕਰਨੀ ਸਾਰੀ, ਤੇ ਪਲੇਟਾਂ 'ਚ ਪਾ ਲਿਓ ਵੱਡੋ ਵੱਡੀ। ਠੀਕ ਆ ਜੀ? ਇੱਕ ਮੈਨੂੰ ਛੱਡ ਦਿਓ ਬਸ ਇਹਨਾਂ 'ਚ, ਜਿਹੜਾ ਮਰਜ਼ੀ ਛੱਡ ਦਿਓ। ਉਹ ਇਹ ਤਾਂ ਮੇਰੇ ਹੱਥ ਨਾਲ ਦਾ ਇੱਕ ਤਾਂ ਕਾਲਾ ਕਾਲਾ, ਤੇ ਆਹ ਦੋ ਹੀ ਰੱਖੀ ਰਸਗੁੱਲੇ। ਉਹਨੇ ਪਹਿਲਾਂ ਵੀ ਨਹੀਂ ਖਾਧਾ ਸੀਗਾ। ਉਹ ਕਹਿੰਦੀ ਮੈਂ ਮਿੱਠਾ ਖਾਂਦੀ ਨਹੀਂ, ਕਹਿੰਦੀ ਮੈਂ ਡਾਇਟਿੰਗ ਕਰ ਰਹੀ ਹਾਂ, ਡਾਇਟ ਫੁੱਲ।
ਰਹਿਣ ਨਹੀਂ ਦਿੰਦੇ।
ਨਹੀਂ ਨਹੀਂ, ਆਏ ਤਾਂ ਧਰ ਦੇ।
ਦੇਖੋ ਜੀ, ਮੈਂ ਮਿੱਤਰ ਦੇ ਖਾਣਾ ਸਿੱਧਾ ਆ। ਮੈਂ ਹੁਣ ਚਾਹ ਪਾ ਲਈ ਹੈ ਜੀ। ਇੱਕ ਤਾਂ ਮੇਰੀ ਮੰਮੀ ਮੋਟੀ ਦੀ, ਤੁਹਾਡੀ ਆਪਣੀ Kirna bathinda, ਇੱਕ ਇਹ ਉਹਨਾਂ ਵਾਸਤੇ।
ਤੇ ਮੇਰਾ ਚਿੱਟਾ ਰਸਗੁੱਲਾ ਰੱਖ ਲਈ ਚੰਗਾ, ਚਿੱਟੇ ਰਸਗੁੱਲੇ ਨਾਲ ਮੇਰਾ ਰੰਗ ਗੋਰਾ ਹੋ ਜਾਊਗਾ। ਉਹ ਤਾਂ ਬਾਹਲੀ ਗੋਰੀ ਹੈਗੀ, ਉਹਨੂੰ ਤਾਂ ਭਾਵੇਂ ਕਾਲਾ ਹੀ ਦੇ ਦੀ, ਉਹਨੂੰ ਕੋਈ ਫਰਕ ਨਹੀਂ ਪੈਣਾ ਕਲਾਕਾਰਨੀ ਕੁੜੀ ਨੂੰ। ਹਾਂ।
ਪਹਿਲਾਂ ਚੁਰੀ ਜਾਂਦੀ ਹੈ। ਸਿਸਟਮ ਵੀ ਅੱਜ ਦਾ ਭੈਣ ਦਾ ਘਰੇ ਆਪਣੇ।
ਹੱਥ ਜਰਾ ਲਾ ਦੇ ਤੂੰ, ਲਾਲਾਂ ਨਾ ਸਿੱਟ ਦੀ ਮੂੰਹ ਤੇ, ਨਾ ਉਹ ਬੰਨ ਲਿਆ ਕਰ। ਹਾਏ, ਮੂੰਹ 'ਚ ਪਾਣੀ ਆਈ ਜਾਂਦਾ, ਰੱਬਾ, ਕਦੇ ਦੇਖਿਆ ਨਹੀਂ। ਹਾਏ, ਇੰਨੇ ਕੁ ਧਰੀ ਜਾਂਦਾ, ਸਾਰੇ ਖਾ ਜੂਗੀ ਉਹ, ਫਿਰ ਆਪਾਂ ਕੀ ਕਰਾਂਗੇ?
ਜਿਹਨੇ ਰਸਗੁੱਲੇ ਕਹਿੰਦੀ ਉਹਨੇ ਕਿੱਧਰ ਹੀ ਜਾਂਦਾ, ਦੇਖੋ। ਲਓ ਜੀ।
ਲਿਆਓ।
ਵੇਟਰ ਸਾਹਿਬ ਆ ਗਏ। ਤੂੰ ਮੇਰੀ ਵੀਡੀਓ ਨਾ ਬਣਾਇਆ ਕਰ ਯਾਰ।
ਹੈਂ, ਆਏ ਹੋ ਰਹੀ ਹੈ ਸੇਵਾ। ਸੇਵਾ ਨੂੰ ਮਿਲਦਾ ਮੇਵਾ, ਕਰਕੇ ਕੋਈ ਦੇਖ ਲੋ, ਸੇਵਾ ਨੂੰ ਮਿਲਦਾ ਮੇਵਾ। ਆ ਦੇਖੋ ਜੀ।
ਮੇਰੇ ਬਿਸਕੁਟ ਲੈ ਲੈ ਬਸ ਮੇਰੇ ਆ।
ਚੁੱਪ ਪੁੱਤ, ਦੀਦੀ ਨੂੰ ਗੱਲ ਕਰ ਲੈਣ ਦੋ। ਦੇਖੋ ਫਰੈਂਡ।
ਮੇਰੇ ਅਗਲੀ ਦੀ।
ਤੁਸੀਂ ਨਹੀਂ ਆਉਂਦੇ ਸੀ ਕਦੇ ਬਠਿੰਡਾ, ਨਹੀਂ ਆਉਂਦੇ ਹੁੰਦੇ? ਹਾਂ ਜੀ।
ਇਹ ਆ ਗਈ ਬਿਸਕਿਟ।
ਤੇ ਬਣਾ ਦੇ ਵੀਡੀਓ।
ਪਰਲੀ ਕੱਪ ਵਾਲੀ ਦੀਦੀ ਦੀ ਹੈ ਬੁੱਗੇ, ਇੱਧਰ ਹੋ ਕੇ ਪੀ ਲਾ ਗੁੱਲੂ।
ਹਾਂਜੀ, ਤੇ ਦੱਸ ਦੋ ਕੋਈ ਗੱਲ ਨਹੀਂ। ਹਾਂ, ਤੇ ਗਾਣਾ।
ਜੇ ਕਰਨਾ ਹੋਇਆ ਮੇਰੇ ਨਾਲ ਦੱਸ ਦਿਓ, ਕੋਈ ਗੱਲ ਨਹੀਂ।
ਖਾ ਲਓ ਫਰੈਂਡ, ਤੁਸੀਂ ਵੀ ਆ ਜਾਓ, ਚਾਹ ਪੀ ਲਓ ਭਾਈ। ਤੇ ਕੁੜੀ ਗੱਲ ਕਰ ਰਹੀ ਹੈ ਫੋਨ ਤੇ ਵਿਚਾਰੀ, ਤੇ ਤਾਂ ਕਰਕੇ ਮੈਂ ਬਾਹਲਾ ਨਹੀਂ ਬੋਲਦੀ।
ਨਹੀਂ, ਆਪਣੇ ਮਤਲਬ YouTube channel ਮੇਰਾ ਖੁਦ ਦਾ ਵੀ ਹੈ। ਇੱਕ ਗਾਣਾ ਪਹਿਲਾਂ ਆਇਆ ਮੇਰਾ, ਹਾਂ, ਕੱਚ ਵਾਂਗੂ, ਹੁਣ ਆਇਆ ਦੂਜਾ। ਮੈਂ ਜ਼ਿਆਦਾਤਰ ਵਾਇਰਲ ਹੋਣੇ ਵਾਲੇ ਗਾਣੇ ਗਾਉਂਦੀ ਹਾਂ।
ਤੇ ਅੱਜ ਮੈਂ ਵੀ ਫਰੈਂਡ ਮਾੜੀ ਜਿਹੀ ਨਹਾ ਲਈ, ਮੈਂ ਕਿਹਾ ਕਲਾਕਾਰ ਨੇ ਕੁੜੀ ਆ ਰਹੀ ਆ ਤੇ ਨਹਾਤਾ ਬੰਦਾ ਵਧੀਆ ਲੱਗਦਾ।
ਹੌਲੇ ਹੌਲੇ ਜਿਹੇ ਆ, ਵੈਸੇ ਵੱਧ ਰੋਲ ਚੱਲਦਾ ਹੀ ਅੱਜ ਕੱਲ੍ਹ ਚੱਲਦਾ ਹੀ ਹੈ। ਹਾਂਜੀ।
ਤੇ ਆਹ ਸਟਾਈਲ ਜਿਹਾ ਕੀਤਾ ਸੀ ਥੋੜ੍ਹਾ ਜਿਹਾ ਵਾਲਾਂ ਦਾ, ਜਿੰਨਾ ਕੁ ਹੋਇਆ ਮੇਰੇ ਤੋਂ ਕਰ ਲਿਆ ਫਰੈਂਡ। ਮੈਂ ਬਾਹਲਾ ਤਾਂ ਮੈਂ ਕਰਦੀ ਨਹੀਂ, ਤੁਹਾਨੂੰ ਪਤਾ ਹੀ ਆ।
ਅੱਜ ਕੱਲ੍ਹ, ਹਾਂ, ਅੱਜ ਕੱਲ੍ਹ ਦੇਖਦੇ ਹੀ, ਅੱਜ ਕੱਲ੍ਹ ਇਹੀ ਚੀਜ਼ਾਂ ਦੇਖਦੇ ਆ। ਤੇ ਸੋਹਣੇ ਕੀ ਕਰ
ਕਰਕੇ ਕੋਈ ਦੇਖ ਲੋ।
ਦੇਖ ਲਿਓ ਜੇ ਆਪਾਂ ਨੂੰ ਦੋਨਾਂ ਦਾ ਜੇ ਹੁਣ ਗਾਣਾ ਦੇਖ ਲਓ ਤਾਂ ਠੀਕ ਹੈ, ਵੈਸੇ ਤਾਂ ਮੈਂ ਇਹ ਗਾਣਾ ਦੇਖਦੀ ਹਾਂ।
ਕੀ ਕਰੀਏ ਭਾਵਨਾ ਹੁਣ?
ਕੋਈ ਹੁਣ ਮੈਂ ਤੁਹਾਡੇ ਕੋਲ ਹੀ ਆਉਂਗੀ, ਮੈਂ ਕੱਢ ਕੇ ਜਾਵਾਂ।
ਉਹ ਦੂਜੀ ਰੀਲ ਕਹਿੰਦੀ ਹੋਣੀ ਆ, ਉਹ ਕਿ ਉਹ ਬਣਾਵਾਂਗੇ ਹਜੇ ਠਹਿਰ ਕੇ।
ਹਾਂ ਹਾਂ ਹਾਂ, ਅੱਛਾ, ਉਹਦੇ ਫਲੈਟ ਤੇ ਹੈ।
ਮੈਂ ਗੱਲ ਨਹੀਂ ਕਰਦੇ।
ਹਾਂ, ਇਹ ਤਾਂ ਹੈ, ਸਹੀ ਗੱਲ ਹੈ। ਚੱਲ ਕੋਈ ਗੱਲ ਨਹੀਂ, ਮੈਂ ਤੁਹਾਡੇ ਕੋਲ ਆਉਂਗੀ ਤਾਂ ਫੋਨ ਕਰਦੀ ਹਾਂ, ਫਿਰ 2 ਦਿਨ ਪਹਿਲਾਂ ਦੱਸ। ਹਾਂ, ਤੇ ਰੀਲ ਬਣਾ ਕੇ ਤੁਹਾਨੂੰ ਮੈਂ ਫੋਨ ਕਰਾਂਗੀ।
ਕਬਰਾਂ ਖਾ ਲਓ, ਪੀ ਲਓ ਬਈ ਚਾਹ।
ਹਾਂ, ਠੀਕ ਹੈ। ਹੋਰ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ?
ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਐ ਕਹਿੰਦਾ ਹੁੰਦਾ ਸੋਨੂ ਸੀਤ ਵਾਲਾ ਬਾਈ ਆਪਣਾ।
ਹਾਂ, ਬਹੁਤ ਬਹੁਤ ਵਧੀਆ ਲੱਗਦਾ ਹੈ।
ਬਹੁਤ ਚੜਾਈ ਆ ਬਾਈ ਦੀ। ਪੀ ਲਓ ਜੀ ਚਾਹ ਤੁਸੀਂ ਮੈਡਮ, ਤੇ ਕਾਲਾ ਰਸਗੁੱਲਾ ਖਾ ਲਾ ਕਿਉਂਕਿ ਤੂੰ ਤਾਂ ਗੋਰੀ ਬਹੁਤ ਆ, ਤੇ ਮੈਂ ਤਾਂ ਉਹ ਗੋਰਾ ਜਿਹਾ ਖਾਊਂਗੀ ਕਿਉਂਕਿ ਮੈਂ ਰੰਗ ਗੋਰਾ ਕਰਨਾ ਆਪਦਾ।
ਨਹੀਂ, ਅਸੀਂ ਹੱਥ ਨਾਲ ਖਾਵਾਂਗੇ, ਚਮਚੇ ਨਾਲ।
ਨਹੀਂ ਨਹੀਂ, ਆਪਾਂ ਹੱਥਾਂ ਵਾਲੇ ਹੀ ਆ ਬੁੱਗੇ, ਮੈਂ ਤਾਂ ਚੌਲ ਚੱਕ ਦਿੰਦੀ ਫੱਟੇ ਹੱਥਾਂ ਨਾਲ, ਇਹ ਤਾਂ ਫੇਰ ਵੀ ਰਸਗੁੱਲੇ ਆ।
ਦੋਸਤੋ, ਤੁਸੀਂ ਵੀ ਖਾ ਲਓ।
ਕੀ ਕਹਿੰਦੀ ਭਾਵਨਾ? ਠੀਕ ਆ ਫਰੈਂਡ, ਫਿਰ ਚਾਹ ਪਾਣੀ ਪੀ ਲਈਏ ਆਪਾਂ।
ਕਹਿੰਦੀ ਮੈਂ ਤੇਰੇ ਕੋਲ ਆਇਆ ਬਾਹਨਾ
ਤੇ ਇਹ ਤਾਂ ਹੀ ਕਰਦਾ ਚਾਹ ਇਹੀ ਬਣਾਉਂਦਾ, ਸਾਡੇ ਕੋਈ ਆ ਜੇ ਮੈਨੂੰ ਮਿਲਣ ਵਾਲੇ ਲੋਕ ਬਹੁਤ ਆਉਂਦੇ ਆ ਭੈਣ ਭਰਾ, ਇਹੀ ਪਾਣੀ ਧਾਣੀ ਦਿੰਦਾ ਤੇ ਇਹੀ ਵਿਚਾਰਾ ਚਾਹ ਪਾਣੀ ਠੰਡਾ ਤੱਤਾ
ਵੀਰ ਨੇ ਤਾਂ ਚਾਹ ਵੀ ਘੈਂਟ ਬਣਾਈ ਹੈ, ਪੱਤੀ ਪਾ ਕੇ। ਅੱਛਾ। ਚੱਲ ਵਧੀਆ ਗੱਲ।
ਮੁੰਡੇ ਕੁੜੀਆਂ ਦਿੰਦੀ ਹੁੰਦੀ, ਮੁੰਡੇ ਨਹੀਂ ਦਿੰਦੇ ਹੁੰਦੇ।
ਠੰਡਾ ਤੇ ਕੁੜੀ ਹੁਣੇ ਤਾਂ ਵਿਆਹ ਕਰਾਂਗੇ, ਫਿਰ ਉਹ ਦੇ ਦਿਆ ਕਰੂਗੀ ਆ ਕੇ।
ਹਨਾ, ਅਸੀਂ ਹੁਣ ਕੁੜੀ ਦੇਖਣ ਜਾਵਾਂਗੇ, ਲੱਭ ਕੇ ਲਿਆਉਂਗੀ ਕੁੜੀ ਮੈਂ।
ਚਲੋ ਠੀਕ ਆ ਫਰੈਂਡ, ਮੇਰੇ ਚੈਨਲ ਨੂੰ ਲਾਇਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਤੇ ਕਮੈਂਟ ਸੋਹਣੇ ਸੋਹਣੇ ਕਰਿਓ, ਤੇ ਆ ਕੁੜੀ ਦੀ ਆਈਡੀ ਨੂੰ ਵੀ ਫੋਲੋ ਕਰ ਲਿਓ ਜੀ।
ਲੈ ਮੈਡਮ।
ਤੇ ਤੁਹਾਡੀ ਆਈਡੀ ਦਾ ਨਾਮ ਕੀ ਹੈ ਜੀ? ਬੋਲ ਦਿਓ ਮਾੜਾ ਜਿਹਾ।
ਮੇਰੇ ਇੰਸਟਾਗ੍ਰਾਮ ਤੇ ਕਿਊਟ ਮਹਿਕਪ੍ਰੀਤ ਦਿਓਲ ਤੇ ਚੈਨਲ ਆਪਣਾ MD star records ਤੇ ਉੱਥੇ Song ਆ ਰਿਹਾ ਆਪਣਾ।
ਹਾਂ, ਉਹਦੇ ਤੇ Song ਆ ਰਿਹਾ ਕੁੜੀ ਦਾ, ਜਰੂਰ ਸਰਚ ਕਰਕੇ ਨਾ ਤੇ Song ਜਰੂਰ ਸੁਣਿਓ ਜੀ। ਤੇ ਕੁੜੀ ਨੂੰ 2 ਘੰਟੇ ਹੋ ਗਏ ਆਪਣੇ ਘਰੇ ਆਈ ਨੂੰ, ਘੁਲ ਮਿਲ ਗਈ ਵਿਚਾਰੀ, ਲੱਗਿਆ ਹੀ ਨਹੀਂ। ਕਹਿੰਦੀ ਦੀਦੀ ਕਹਿੰਦੀ ਦੀਦੀ ਲੱਗਿਆ ਹੀ ਨਹੀਂ ਵੀ ਓਪਰਾਪਨ।
ਮੈਨੂੰ ਤਾਂ ਬਹੁਤ ਵਧੀਆ ਲੱਗੇ। ਬਹਿ ਕੇ ਏਦਾਂ ਲੱਗਦਾ ਆਪਣਾਪਣ ਜਿਹਾ ਲੱਗਦਾ ਦੀਦੀ ਹੁਣ ਨਾਲ ਤਾਂ ਮੈਨੂੰ ਐ ਲੱਗਦਾ ਜਾਣ ਨੂੰ ਦਿਲ ਨਹੀਂ ਕਰਦਾ ਪਿਆ।
ਹਾਂਜੀ, ਨਾ ਜਾ, ਰਹਿ ਪੋ ਬਈ, ਆਪਾਂ ਤਾਂ ਕਹਿੰਦੇ ਆ ਰਹੋ।
ਹਾਂਜੀ ਹਾਂਜੀ, ਜ਼ਰੂਰ।
ਹਾਂ।
ਤੁਸੀਂ ਖਾਦ ਪੁੱਛੋ।